ਅਹ ਜਿਵੇਂ ਕਿ ਆਪ ਸਭ ਜਾਣਦੇ ਹਾਂ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ,
ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤ ਹੈਗਾ, ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਅਹ ਜਿਵੇਂ ਕਿ ਆਪ ਸਭ ਜਾਣਦੇ ਆ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ, ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤ ਹੈਗਾ, ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਉਸ ਕਰਕੇ ਜਿਹੜੀ ਸਾਡੀ ਪੈਰਾਮਿਲਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਮੀਨੇਟ ਕਰ ਰਿਹਾ। ਹਾਂਜੀ, ਲੋਕਾਂ ਨੂੰ ਅਪੀਲ ਇਹੀ ਹੈ ਕਿ ਜੀ ਜੋ ਉਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਹੈ ਵੋਟ ਕਰਨ ਦਾ, ਜਿਹੜਾ ਕਿ ਸਭ ਤੋਂ ਵੱਡਾ ਹੱਕ ਹੈਗਾ, ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ਲੀ ਉਹਦਾ ਯੂਜ਼ ਕਰਨ ਤੇ ਬਿਲਕੁਲ ਵੀ ਕਿਸੇ ਵੀ ਗੈਰ ਸੰਵਿਧਾਨਿਕ ਜਿਹੜਾ ਕੋਈ ਤੱਤਵ ਹੈਗਾ, ਉਸ ਬਾਰੇ ਜਿਹੜੀ ਕੋਈ ਜਾਣਕਾਰੀ ਹੈ ਪੁਲਿਸ ਨਾਲ ਸਾਂਝੀ ਕਰਨ ਅਤੇ ਅਹ, ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਂ ਹੈਗਾ ਉਹ ਸ਼ਾਂਤਮਈ ਤਰੀਕੇ ਨਾਲ ਨਿਕਲ ਜਾਏ।
ਅਹ ਜਿਵੇਂ ਕਿ ਆਪ ਸਭ ਜਾਣਦੇ ਹਾਂ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ।
ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤ ਹੈਗਾ, ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਅਹ ਜਿਵੇਂ ਕਿ ਆਪ ਸਭ ਜਾਣਦੇ ਆ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ, ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤ ਹੈਗਾ, ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਉਸ ਕਰਕੇ ਜਿਹੜੀ ਸਾਡੀ ਪੈਰਾਮਿਲਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਮੀਨੇਟ ਕਰ ਰਿਹਾ। ਹਾਂਜੀ, ਲੋਕਾਂ ਨੂੰ ਅਪੀਲ ਇਹੀ ਹੈ ਕਿ ਜੀ ਜੋ ਉਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਹੈ ਵੋਟ ਕਰਨ ਦਾ, ਜਿਹੜਾ ਕਿ ਸਭ ਤੋਂ ਵੱਡਾ ਹੱਕ ਹੈਗਾ, ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ਲੀ ਉਹਦਾ ਯੂਜ਼ ਕਰਨ ਤੇ ਬਿਲਕੁਲ ਵੀ ਕਿਸੇ ਵੀ ਗੈਰ ਸੰਵਿਧਾਨਿਕ ਜਿਹੜਾ ਕੋਈ ਤੱਤਵ ਹੈਗਾ, ਉਸ ਬਾਰੇ ਜਿਹੜੀ ਕੋਈ ਜਾਣਕਾਰੀ ਹੈ ਪੁਲਿਸ ਨਾਲ ਸਾਂਝੀ ਕਰਨ ਅਤੇ ਅਹ, ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਂ ਹੈਗਾ ਉਹ ਸ਼ਾਂਤਮਈ ਤਰੀਕੇ ਨਾਲ ਨਿਕਲ ਜਾਏ।
ਅਹ ਜਿਵੇਂ ਕਿ ਆਪ ਸਭ ਜਾਣਦੇ ਹਾਂ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ।
ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤ ਹੈਗਾ, ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਅਹ ਜਿਵੇਂ ਕਿ ਆਪ ਸਭ ਜਾਣਦੇ ਆ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ, ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤ ਹੈਗਾ, ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਉਸ ਕਰਕੇ ਜਿਹੜੀ ਸਾਡੀ ਪੈਰਾਮਿਲਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਮੀਨੇਟ ਕਰ ਰਿਹਾ।
ਹਾਂਜੀ, ਲੋਕਾਂ ਨੂੰ ਅਪੀਲ ਇਹੀ ਹੈ ਕਿ ਜੀ ਜੋ ਉਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਹੈ ਵੋਟ ਕਰਨ ਦਾ, ਜਿਹੜਾ ਕਿ ਸਭ ਤੋਂ ਵੱਡਾ ਹੱਕ ਹੈਗਾ, ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ਲੀ ਉਹਦਾ ਯੂਜ਼ ਕਰਨ ਤੇ ਬਿਲਕੁਲ ਵੀ ਕਿਸੇ ਵੀ ਗੈਰ ਸੰਵਿਧਾਨਿਕ ਜਿਹੜਾ ਕੋਈ ਤੱਤਵ ਹੈਗਾ, ਉਸ ਬਾਰੇ ਜਿਹੜੀ ਕੋਈ ਜਾਣਕਾਰੀ ਹੈ ਪੁਲਿਸ ਨਾਲ ਸਾਂਝੀ ਕਰਨ ਅਤੇ ਅਹ, ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਂ ਹੈਗਾ ਉਹ ਸ਼ਾਂਤਮਈ ਤਰੀਕੇ ਨਾਲ ਨਿਕਲ ਜਾਏ।
ਜਿਵੇਂ ਕਿ ਆਪ ਸਭ ਜਾਣਦੇ ਆ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ।
ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤਵ ਹੈਗਾ ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਅਹ ਜਿਵੇਂ ਕਿ ਆਪ ਸਭ ਜਾਣਦੇ ਆ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮੀਨੇਟ ਕੀਤਾ ਜਾ ਰਿਹਾ ਹੈ, ਤਾਂ ਜੋ ਕੋਈ ਵੀ ਗੈਰ ਸੰਵਿਧਾਨਿਕ ਜਿਹੜਾ ਤੱਤਵ ਹੈਗਾ ਉਹ ਕੋਈ ਵੀ ਮਿਸਕ੍ਰੀਐਂਟ ਨਾ ਕ੍ਰੀਏਟ ਕਰ ਸਕੇ। ਉਸ ਕਰਕੇ ਜਿਹੜੀ ਸਾਡੀ ਪੈਰਾਮਿਲਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਮੀਨੇਟ ਕਰ ਰਿਹਾ। ਹਾਂਜੀ, ਲੋਕਾਂ ਨੂੰ ਅਪੀਲ ਇਹੀ ਹੈ ਕਿ ਜੀ ਜੋ ਉਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਹੈ ਵੋਟ ਕਰਨ ਦਾ, ਜਿਹੜਾ ਕਿ ਸਭ ਤੋਂ ਵੱਡਾ ਹੱਕ ਹੈਗਾ, ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ਲੀ ਉਹਦਾ ਯੂਜ਼ ਕਰਨ ਤੇ ਬਿਲਕੁਲ ਵੀ ਕਿਸੇ ਵੀ ਗੈਰ ਸੰਵਿਧਾਨਿਕ ਜਿਹੜਾ ਕੋਈ ਤੱਤਵ ਹੈਗਾ, ਉਸ ਬਾਰੇ ਜਿਹੜੀ ਕੋਈ ਜਾਣਕਾਰੀ ਹੈ ਪੁਲਿਸ ਨਾਲ ਸਾਂਝੀ ਕਰਨ ਅਤੇ ਅਹ, ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਂ ਹੈਗਾ ਉਹ ਸ਼ਾਂਤਮਈ ਤਰੀਕੇ ਨਾਲ ਨਿਕਲ ਜਾਏ।